ਨਿਊ ਗੋਲਡਨ ਐਵੇਨਿਊ ਦੇ ਰਹਿਣ ਵਾਲੇ ਮਲਕੀਤ ਸਿੰਘ ਦੀ ਮੁਸ਼ਕਿਲ ਨਾਲ ਜਾਨ ਬਚੀ ਹੈ। ਉਸ ਤੇ ਤਿੰਨ ਲੁਟੇਰਿਆਂ ਨੇ ਹਮਲਾ ਕੀਤਾ ਹੈ। ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਲਕੀਤ ਸਿੰਘ ਆਪਣੇ ਸਕੂਟਰ ਤੇ ਆ ਰਿਹਾ ਹੈ, ਉਸ ਦੇ ਪਿੱਛੇ ਇੱਕ ਹੋਰ ਸਕੂਟਰ ਲੱਗਿਆ ਹੋਇਆ ਹੈ। ਅਚਾਨਕ ਉਸ ਦਾ ਪਿੱਛਾ ਕਰ ਨੌਜਵਾਨ ਆਪਣੇ ਸਕੂਟਰ ਨਾਲ ਕੱਟ ਮਾਰਦੇ ਨੇ ਤੇ ਮਲਕੀਤ ਜ਼ਮੀਨ ਤੇ ਡਿੱਗ ਜਾਂਦਾ ਹੈ ਤੇ ਤਿੰਨ ਮੁੰਡੇ ਇਸ ਨੂੰ ਘੇਰ ਕੇ ਕੁੱਟਣ ਲੱਗ ਜਾਂਦੇ ਨੇ। ਮਲਕੀਤ ਖੂਬ ਰੌਲਾ ਪਾਉਂਦਾ ਹੈ, ਪਰ ਕੋਈ ਵੀ ਉਸ ਦੇ ਬਚਾਅ ਲਈ ਘਰ ਤੋਂ ਬਾਹਰ ਨਹੀਂ ਨਿਕਲਦਾ। ਅਖੀਰ ਇੱਕ ਕਾਰ ਨੂੰ ਆਉਂਦਾ ਦੇਖ ਕੇ ਹਮਲਾਵਰ ਫਰਾਰ ਹੋ ਜਾਂਦੇ ਨੇ। ਮਲਕੀਤ ਦੀ ਮੰਨੀਏ ਤਾਂ ਹਮਲਾ ਉਸ ਤੋਂ ਪੈਸੇ ਖੋਹਣ ਦੇ ਲਈ ਕੀਤਾ ਗਿਆ ਸੀ।
ਮੈਂ ਦੁਕਾਨ ਬੰਦ ਕਰਕੇ ਘਰੇ ਆਉਣ ਡਿਆ ਸੀਗਾ, ਠੀਕ ਆ। ਗੋਲਡਨ ਐਵਨਿਊ ਮੈਂ ਰਹਿੰਦਾ ਵਾਂ। ਮੈਂ ਜਦੋਂ ਗੋਲਡਨ ਐਵਨਿਊ ਅੰਦਰ ਐਂਟਰ ਹੋਇਆ ਵਾਂ, ਮੇਰੇ ਪਿੱਛੇ ਬੰਦੇ ਪਏ ਲੱਗੇ ਸੀਗੇ, ਠੀਕ ਆ। ਮੇਰੇ ਜੇਬ 'ਚ ਸੈਲਰੀ ਸੀ ਮੇਰੀ, ਖੋਹ ਕੇ ਲੈ ਗਏ। ਮੇਰੀ ਮੇਰੀ ਦੁ ਡਿੱਗੀ ਦੇ ਵਿੱਚ ਮੇਰਾ ਮੋਬਾਈਲ ਸੀਗਾ। ਇਹਨਾਂ ਨੇ ਮੇਰੇ ਮਾਰ ਮਾਰ ਕੁੱਟ ਕੀਤੀ। ਮੈਂ ਬੂਹਾ ਖੜਕਾਇਆ, ਕਿਸੇ ਨੇ ਕਲੋਨੀ 'ਚ ਬੂਹਾ ਨਹੀਂ ਖੋਲ੍ਹਿਆ। ਮੈਨੂੰ ਨਹੀਂ ਪਤਾ ਕੌਣ ਸੀਗੇ। ਮੈਂ ਅਣਪਛਾਤੇ ਬੰਦੇ ਸੀ, ਮੇਰੇ ਮਗਰ ਪਏ। ਮੈਨੂੰ ਕੁਛ ਨਹੀਂ ਪਤਾ। ਮੈਂ ਆਪਣੀ ਹਿੰਮਤ ਨਾਲ ਆਪਣੇ ਘਰ ਆ ਗਿਆ ਸੀਗਾ। ਮੇਰੇ ਕਿਰਪਾਨਾਂ ਮਾਰੀਆਂ ਸਿਰ 'ਚ ਉਹਨਾਂ ਨੇ। ਬਾਰਾਂ ਹਜ਼ਾਰ ਰੁਪਈਆ ਸੀਗਾ ਮੇਰਾ, ਸੈਲਰੀ ਦਾ ਸੀਗਾ ਮੇਰਾ। ਮੈਂ ਇਹੀ ਕਹਿੰਦਾ ਕਿ ਉਹ ਬੰਦੇ ਵੇਖੋ ਕੌਣ ਆ, ਉਹ ਕਿੱਥੋਂ ਦੇ ਆ। ਬਸ ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰੀ ਲਾਗਤਬਾਜ਼ੀ ਕਿਸੇ ਨਾਲ ਨਹੀਂ ਹੈਗੀ, ਨਾ ਦੁਕਾਨ 'ਤੇ ਨਾ ਬਾਹਰ ਕਿਸੇ ਨਾਲ, ਨਾ ਮੈਂ ਅੱਜ ਤੱਕ ਕਿਸੇ ਨਾਲ ਲੜਿਆ ਹੀ ਹਾਂ ਕਦੀ। ਕੋਈ ਨਹੀਂ ਮੇਰੀ ਵਾਰਦਾਤ, ਮੈਨੂੰ ਕੁਛ ਨਹੀਂ ਪਤਾ ਲੱਗਾ ਵੀ ਬੰਦੇ ਆਏ ਕਿੱਥੋਂ।
ਮਾਮਲਾ ਪੁਲਿਸ ਕੋਲ ਜਾਂਚ ਲਈ ਪਹੁੰਚ ਗਿਆ ਹੈ। ਪੁਲਿਸ ਇਸ ਮਾਮਲੇ ਨੂੰ ਲੁੱਟ ਦੇ ਨਾਲ-ਨਾਲ ਹੋਰ ਐਂਗਲ ਤੋਂ ਵੀ ਜਾਂਚ ਰਹੀ ਹੈ।
ਵਾਇਰਲ ਹੋਈ ਸੀ, ਜਿਹਦੇ ਵਿੱਚ ਮੈਂ ਮੁਦਈ ਨੂੰ ਬੁਲਾਇਆ ਵਾ। ਜੋ ਵੀ ਮੁਦਈ ਆ ਕੇ ਬਿਆਨ ਦਿੰਦਾ, ਉਹਦੇ ਮੁਤਾਬਕ ਕਾਰਵਾਈ ਕਰ ਦਿਆਂਗੇ। ਜਿਹੜੀ ਗੱਲ ਇਹਦੇ 'ਚ ਸੁਣਨ ਨੂੰ ਆਈ ਆ ਵੀ ਇਹਦੇ 'ਚ ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਲੱਗ ਰਹੀ ਹੈ, ਵੀ ਕੋਈ ਇੱਦਾਂ ਦੀ ਗੱਲ ਸੁਣੀ ਅਸੀਂ ਵੀ, ਉਹ ਅਸੀਂ ਵੈਰੀਫਾਈ ਕਰਕੇ ਅਤੇ ਅਸੀਂ ਜੋ ਵੀ ਬਿਆਨ ਮੁੰਡਾ ਦਊਗਾ, ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ। ਮੁੰਡੇ ਨੂੰ ਬੁਲਾਇਆ ਅਸੀਂ, ਮੁਦਈ ਨੂੰ ਬੁਲਾਇਆ। ਉਹ ਲੱਗ ਨਹੀਂ ਰਿਹਾ ਜੀ, ਸੀ ਸੀ ਟੀ ਵੀ ਫੁਟੇਜ ਤੋਂ ਲੱਗ ਨਹੀਂ ਰਿਹਾ, ਪਰ ਫਿਰ ਵੀ ਅਸੀਂ ਵੈਰੀਫਾਈ ਕਰ ਲਾਂਗੇ ਸਾਰੀ ਗੱਲ ਜੀ। ਪਰ ਲੱਗ ਨਹੀਂ ਰਿਹਾ ਜੀ, ਸੀ ਸੀ ਟੀ ਵੀ ਫੁਟੇਜ ਦੇ ਵਿੱਚ ਕੋਈ ਸਨੈਚ, ਸੱਟਾਂ ਮਾਰਦੇ ਨਜ਼ਰ ਆਉਂਦੇ ਅਤੇ ਕੋਈ ਸਨੈਚ ਲੱਗ ਨਹੀਂ ਰਹੀ। ਬਾਕੀ ਫਿਰ ਵੀ ਖਬਰ ਵੀ ਇਹ ਆਈ ਹੈ ਵੀ ਸਨੈਚ ਨਹੀਂ ਇਹਨਾਂ ਦੀ ਹੋਈ, ਕੁਛ ਖੋਹ ਨਹੀਂ ਹੋਇਆ, ਝਗੜਾ ਜ਼ਰੂਰ ਹੋਇਆ, ਇਹਨਾਂ ਦੀ ਪੁਰਾਣੀ ਰੰਜਿਸ਼ ਲੱਗ ਰਹੀ ਜੀ। ਮੈਂ ਬੁਲਾਇਆ, ਮਦਈ ਨੂੰ ਬੁਲਾਇਆ ਜੀ। ਮੈਂ ਮਦਈ ਆਉਂਦਾ, ਜੋ ਸਟੇਟਮੈਂਟ ਦਿੰਦਾ ਮੈਨੂੰ, ਮੈਂ ਉਹਦੇ ਮੁਤਾਬਕ ਟਾਈਮ ਇਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ ਮੈਂ ਮਦਈ ਨੂੰ ਬੁਲਾਇਆ ਜੀ।
ਤਰਨਤਾਰਨ ਤੋਂ ਸੰਦੀਪ ਮਿਲਾਪ ਦੀ ਰਿਪੋਰਟ।
ਨਿਊ ਗੋਲਡਨ ਐਵੇਨਿਊ ਦੇ ਰਹਿਣ ਵਾਲੇ ਮਲਕੀਤ ਸਿੰਘ ਦੀ ਮੁਸ਼ਕਿਲ ਨਾਲ ਜਾਨ ਬਚੀ ਹੈ। ਉਸ ਤੇ ਤਿੰਨ ਲੁਟੇਰਿਆਂ ਨੇ ਹਮਲਾ ਕੀਤਾ ਹੈ। ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਲਕੀਤ ਸਿੰਘ ਆਪਣੇ ਸਕੂਟਰ ਤੇ ਆ ਰਿਹਾ ਹੈ, ਉਸ ਦੇ ਪਿੱਛੇ ਇੱਕ ਹੋਰ ਸਕੂਟਰ ਲੱਗਿਆ ਹੋਇਆ ਹੈ। ਅਚਾਨਕ ਉਸ ਦਾ ਪਿੱਛਾ ਕਰ ਨੌਜਵਾਨ ਆਪਣੇ ਸਕੂਟਰ ਨਾਲ ਕੱਟ ਮਾਰਦੇ ਨੇ ਤੇ ਮਲਕੀਤ ਜ਼ਮੀਨ ਤੇ ਡਿੱਗ ਜਾਂਦਾ ਹੈ ਤੇ ਤਿੰਨ ਮੁੰਡੇ ਇਸ ਨੂੰ ਘੇਰ ਕੇ ਕੁੱਟਣ ਲੱਗ ਜਾਂਦੇ ਨੇ। ਮਲਕੀਤ ਖੂਬ ਰੌਲਾ ਪਾਉਂਦਾ ਹੈ, ਪਰ ਕੋਈ ਵੀ ਉਸ ਦੇ ਬਚਾਅ ਲਈ ਘਰ ਤੋਂ ਬਾਹਰ ਨਹੀਂ ਨਿਕਲਦਾ। ਅਖੀਰ ਇੱਕ ਕਾਰ ਨੂੰ ਆਉਂਦਾ ਦੇਖ ਕੇ ਹਮਲਾਵਰ ਫਰਾਰ ਹੋ ਜਾਂਦੇ ਨੇ। ਮਲਕੀਤ ਦੀ ਮੰਨੀਏ ਤਾਂ ਹਮਲਾ ਉਸ ਤੋਂ ਪੈਸੇ ਖੋਹਣ ਦੇ ਲਈ ਕੀਤਾ ਗਿਆ ਸੀ।
ਮੈਂ ਦੁਕਾਨ ਬੰਦ ਕਰਕੇ ਘਰੇ ਆਉਣ ਡਿਆ ਸੀਗਾ, ਠੀਕ ਆ। ਗੋਲਡਨ ਐਵਨਿਊ ਮੈਂ ਰਹਿੰਦਾ ਵਾਂ। ਮੈਂ ਜਦੋਂ ਗੋਲਡਨ ਐਵਨਿਊ ਅੰਦਰ ਐਂਟਰ ਹੋਇਆ ਵਾਂ, ਮੇਰੇ ਪਿੱਛੇ ਬੰਦੇ ਪਏ ਲੱਗੇ ਸੀਗੇ, ਠੀਕ ਆ। ਮੇਰੇ ਜੇਬ 'ਚ ਸੈਲਰੀ ਸੀ ਮੇਰੀ, ਖੋਹ ਕੇ ਲੈ ਗਏ। ਮੇਰੀ ਮੇਰੀ ਦੁ ਡਿੱਗੀ ਦੇ ਵਿੱਚ ਮੇਰਾ ਮੋਬਾਈਲ ਸੀਗਾ। ਇਹਨਾਂ ਨੇ ਮੇਰੇ ਮਾਰ ਮਾਰ ਕੁੱਟ ਕੀਤੀ। ਮੈਂ ਬੂਹਾ ਖੜਕਾਇਆ, ਕਿਸੇ ਨੇ ਕਲੋਨੀ 'ਚ ਬੂਹਾ ਨਹੀਂ ਖੋਲ੍ਹਿਆ। ਮੈਨੂੰ ਨਹੀਂ ਪਤਾ ਕੌਣ ਸੀਗੇ। ਮੈਂ ਅਣਪਛਾਤੇ ਬੰਦੇ ਸੀ, ਮੇਰੇ ਮਗਰ ਪਏ। ਮੈਨੂੰ ਕੁਛ ਨਹੀਂ ਪਤਾ। ਮੈਂ ਆਪਣੀ ਹਿੰਮਤ ਨਾਲ ਆਪਣੇ ਘਰ ਆ ਗਿਆ ਸੀਗਾ। ਮੇਰੇ ਕਿਰਪਾਨਾਂ ਮਾਰੀਆਂ ਸਿਰ 'ਚ ਉਹਨਾਂ ਨੇ। ਬਾਰਾਂ ਹਜ਼ਾਰ ਰੁਪਈਆ ਸੀਗਾ ਮੇਰਾ, ਸੈਲਰੀ ਦਾ ਸੀਗਾ ਮੇਰਾ। ਮੈਂ ਇਹੀ ਕਹਿੰਦਾ ਕਿ ਉਹ ਬੰਦੇ ਵੇਖੋ ਕੌਣ ਆ, ਉਹ ਕਿੱਥੋਂ ਦੇ ਆ। ਬਸ ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰੀ ਲਾਗਤਬਾਜ਼ੀ ਕਿਸੇ ਨਾਲ ਨਹੀਂ ਹੈਗੀ, ਨਾ ਦੁਕਾਨ 'ਤੇ ਨਾ ਬਾਹਰ ਕਿਸੇ ਨਾਲ, ਨਾ ਮੈਂ ਅੱਜ ਤੱਕ ਕਿਸੇ ਨਾਲ ਲੜਿਆ ਹੀ ਹਾਂ ਕਦੀ। ਕੋਈ ਨਹੀਂ ਮੇਰੀ ਵਾਰਦਾਤ, ਮੈਨੂੰ ਕੁਛ ਨਹੀਂ ਪਤਾ ਲੱਗਾ ਵੀ ਬੰਦੇ ਆਏ ਕਿੱਥੋਂ।
ਮਾਮਲਾ ਪੁਲਿਸ ਕੋਲ ਜਾਂਚ ਲਈ ਪਹੁੰਚ ਗਿਆ ਹੈ। ਪੁਲਿਸ ਇਸ ਮਾਮਲੇ ਨੂੰ ਲੁੱਟ ਦੇ ਨਾਲ-ਨਾਲ ਹੋਰ ਐਂਗਲ ਤੋਂ ਵੀ ਜਾਂਚ ਰਹੀ ਹੈ।
ਵਾਇਰਲ ਹੋਈ ਸੀ, ਜਿਹਦੇ ਵਿੱਚ ਮੈਂ ਮੁਦਈ ਨੂੰ ਬੁਲਾਇਆ ਵਾ। ਜੋ ਵੀ ਮੁਦਈ ਆ ਕੇ ਬਿਆਨ ਦਿੰਦਾ, ਉਹਦੇ ਮੁਤਾਬਕ ਕਾਰਵਾਈ ਕਰ ਦਿਆਂਗੇ। ਜਿਹੜੀ ਗੱਲ ਇਹਦੇ 'ਚ ਸੁਣਨ ਨੂੰ ਆਈ ਆ ਵੀ ਇਹਦੇ 'ਚ ਉਹਨਾਂ ਦੀ ਕੋਈ ਪੁਰਾਣੀ ਰੰਜਿਸ਼ ਲੱਗ ਰਹੀ ਹੈ, ਵੀ ਕੋਈ ਇੱਦਾਂ ਦੀ ਗੱਲ ਸੁਣੀ ਅਸੀਂ ਵੀ ਉਹ ਅਸੀਂ ਵੈਰੀਫਾਈ ਕਰਕੇ ਤੇ ਅਸੀਂ ਜੋ ਵੀ ਬਿਆਨ ਮੁੰਡਾ ਦਊਗਾ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ। ਮੁੰਡੇ ਨੂੰ ਬੁਲਾਇਆ ਅਸੀਂ, ਮੁਦਈ ਨੂੰ ਬੁਲਾਇਆ। ਉਹ ਲੱਗ ਨਹੀਂ ਰਿਹਾ ਜੀ, ਸੀਸੀਟੀਵੀ ਫੁਟੇਜ ਤੋਂ ਲੱਗ ਨਹੀਂ ਰਿਹਾ, ਪਰ ਫਿਰ ਵੀ ਅਸੀਂ ਵੈਰੀਫਾਈ ਕਰ ਲਾਂਗੇ ਸਾਰੀ ਗੱਲ ਜੀ। ਪਰ ਲੱਗ ਨਹੀਂ ਰਿਹਾ ਜੀ, ਸੀਸੀਟੀਵੀ ਫੁਟੇਜ ਦੇ ਵਿੱਚ ਕੋਈ ਸਨੈਚ, ਸੱਟਾਂ ਮਾਰਦੇ ਨਜ਼ਰ ਆਉਂਦੇ ਤੇ ਕੋਈ ਸਨੈਚ ਲੱਗ ਨਹੀਂ ਰਹੀ। ਬਾਕੀ ਫਿਰ ਵੀ ਖਬਰ ਵੀ ਇਹ ਅ- ਆਈ ਹੈ ਵੀ ਸਨੈਚ ਨਹੀਂ ਇਹਨਾਂ ਦੀ ਹੋਈ, ਕੁਛ ਉਹ ਨਹੀਂ ਹੋਇਆ, ਝਗੜਾ ਜ਼ਰੂਰ ਹੋਇਆ, ਇਹਨਾਂ ਦੀ ਪੁਰਾਣੀ ਰੰਜਿਸ਼ ਲੱਗ ਰਹੀ ਜੀ। ਮੈਂ ਬੁਲਾਇਆ, ਮਦਈ ਨੂੰ ਬੁਲਾਇਆ ਜੀ। ਮੈਂ ਮਦਈ ਆਉਂਦਾ, ਜੋ ਸਟੇਟਮੈਂਟ ਦਿੰਦਾ ਮੈਨੂੰ, ਮੈਂ ਉਹਦੇ ਮੁਤਾਬਕ ਟਾਈਮ ਇਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ ਮੈਂ ਮਦਈ ਨੂੰ ਬੁਲਾਇਆ ਜੀ।
ਤਰਨਤਾਰਨ ਤੋਂ ਸੰਦੀਪ ਮਿਲਾਪ ਦੀ ਰਿਪੋਰਟ।